ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਤੇ। ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਾ ਬਟਨ ਉਹਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ। ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ, ਡਿਜ਼ਾਈਨਰ ਪੀਸ ਰਹਿਣਗੇ ਔਰ ਬਹੁਤ ਹੀ ਘੱਟ ਰੇਟ ਦੇ ਵਿੱਚ ਇਹ ਸੂਟ ਰਹਿਣਗੇ। ਕਾਟਨ ਸਿਲਕ ਬਰੋਕੇਟ ਦੇ ਵਿੱਚ ਰਹਿਣਗੇ। ਟਾਫਟਾ ਇਹਦੇ ਨਾਲ ਬਾਟਮ ਹੋਏਗੀ। ਰੇਟ ਬਹੁਤ ਹੀ ਘੱਟ ਹੈ, 1250 ਰੁਪਏ ਦਾ ਰੇਟ ਹੋਊਗਾ। ਬਨਾਰਸੀ ਪੀਐਸ ਸਿਲਕ ਦੇ ਵਿੱਚ ਸੂਟ ਰਹੂਗਾ ਤੇ ਇਹਦਾ ਦੁਪੱਟਾ ਵੀ ਸਟ੍ਰਾਈਪਸ ਵਾਲਾ ਹੀ ਰਹੇਗਾ। ਬਾਟਮ ਇਹਦੇ ਨਾਲ ਪਲੇਨ ਆਏਗੀ। 999 ਰੁਪਏ। ਬਹੁਤ ਹੀ ਸੋਹਣੀ ਡਿਜ਼ਾਈਨਰ ਕਲੈਕਸ਼ਨ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਵੀਡੀਓ ਨੂੰ ਪੂਰੀ ਧਿਆਨ ਨਾਲ ਜ਼ਰੂਰ ਦੇਖਿਓ। ਕਾਟਨ ਸਿਲਕ ਦੇ ਵਿੱਚ ਇਹ ਬਨਾਰਸੀ ਬੂਟੀ ਵਾਲੇ ਸੂਟ ਰਹਿਣਗੇ। ਦੁਪੱਟਾ ਨਾਲ ਆਏਗਾ। ਦੋ ਕਲਰ ਹੈਗੇ ਆ ਇਹਦੇ ਵਿੱਚ। ਇਹ ਸੂਟ ਪਲੇਨ ਸਿਲਕ ਦੇ ਵਿੱਚ ਆਉਣਗੇ। 5 ਮੀਟਰ ਪਲੇਨ ਫੈਬਰਿਕ ਮਿਲੂਗਾ ਤੇ ਦੁਪੱਟਾ ਇਹਦੇ ਨਾਲ ਬਨਾਰਸੀ ਕਾਟਨ ਸਿਲਕ ਦੇ ਵਿੱਚ ਲੂਰਕਸ ਵਾਲਾ ਰਹੇਗਾ। ਸਾਰਾ ਹੀ ਫੁੱਲ ਜਾਲ ਬਣਿਆ ਹੋਇਆ, ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਟਿਸ਼ੂ ਸਿਲਕ ਦੇ ਵਿੱਚ ਸੂਟ ਆਉਣਗੇ। ਮਲਟੀ ਡਾਈਂਗ ਦੁਪੱਟਾ ਰਹੂਗਾ। ਇਸੇ ਤਰ੍ਹਾਂ ਹੀ ਡਿਜ਼ਾਈਨਰ ਪੀਸ ਬਣਿਆ ਹੋਇਆ, ਬੂਟੀਆਂ ਵੀ ਦੁਪੱਟੇ ਦੇ ਵਿੱਚ ਰਹਿਣਗੀਆਂ। ਉਪਾੜਾ ਸਿਲਕ ਦੀ ਇਹਦੇ ਨਾਲ ਬਾਟਮ ਰਹੇਗੀ। ਬਹੁਤ ਹੀ ਪਿਆਰੇ ਜੀ, ਬਹੁਤ ਹੀ ਘੱਟ ਰੇਟ ਦੇ ਵਿੱਚ ਬਨਾਰਸੀ ਕਾਟਨ ਸਿਲਕ ਦੇ ਵਿੱਚ ਸਾਰੀ ਇਹ ਜ਼ਰੀ ਵੀਵਿੰਗ ਵਾਲਾ ਸੂਟ ਰਹੇਗਾ। ਨਾਲ ਦੁਪੱਟਾ ਐਲਫੀ ਦੁਪੱਟਾ ਰਹੇਗਾ ਇਹਦਾ, ਪਲੇਨ ਸਿਲਕ ਦੀ ਇਹਦੀ ਬਾਟਮ ਰਹੇਗੀ। ਕਲਰ ਦੇਖੋ ਤੁਸੀਂ, ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਕਰਵਾ ਚੌਥ ਤੇ ਤੁਸੀਂ ਪਾਣਾ ਤਾਂ ਇਦਾਂ ਦੇ ਸੂਟ ਆ ਜਿਹੜੇ ਨਾ ਕੋਈ ਇਹਨਾਂ ਦਾ ਰੇਟ ਜ਼ਿਆਦਾ ਹੈ, ਤੁਸੀਂ ਲੈ ਸਕਦੇ ਹੋ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਬਣਨ ਵਾਲੇ ਸੂਟ ਹੈ, ਬਹੁਤ ਹੀ ਪਿਆਰੇ ਪੀਸ ਹੈ। ਸ਼ਰਟ ਤੇ ਬਾਟਮ ਪਲੇਨ ਰਹੇਗੀ ਚੰਦੇਰੀ ਸਿਲਕ ਦੇ ਵਿੱਚ 5 ਮੀਟਰ। ਦੁਪੱਟਾ ਇਹਦਾ ਚੰਦੇਰੀ ਲੂਰਿਕਸ ਵੀਵਿੰਗ ਵਾਲਾ ਹੀ ਰਹੇਗਾ। ਦੁਪੱਟੇ ਦਾ ਜਿਹੜਾ ਪੈਟਰਨ ਆ ਉਹ ਚੇਂਜ ਹੁੰਦਾ ਜਾਊਗਾ। ਇਹਨੂੰ ਤੁਸੀਂ ਡਾਈ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ। ਇਹ ਡਾਈਏਬਲ ਸਟੱਫ ਰਹੂਗਾ। 1350 ਰੁਪਏ ਦਾ ਰੇਟ ਹੈਗਾ। ਪਿਓਰ ਬਨਾਰਸੀ ਕਾਟਨ ਸਿਲਕ ਦੇ ਵਿੱਚ ਇਹ ਵੀ ਹੈਂਡਲੂਮ ਸੂਟ ਰਹੇਗਾ। ਲੂਰੈਕਸ ਹੈਂਡਲੂਮ ਸੂਟ ਹੈ। 2.5 ਮੀਟਰ ਦੀ ਇਹਦੀ ਕੱਟ ਮਿਲੇਗੀ। 2095 ਰੁਪਏ ਇਹਦਾ ਰੇਟ ਹੋਊਗਾ। ਬਾਕੀ ਕੋਈ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਤਾਂ ਨੰਬਰ ਆਪਣਾ ਚੱਲ ਰਿਹਾ ਸਕਰੀਨ ਦੇ ਉੱਪਰ। ਇਸ ਨੰਬਰ ਤੇ ਜਾ ਕੇ ਫਟਾਫਟ ਆਪਣਾ ਸਕਰੀਨਸ਼ਾਟ ਸੈਂਡ ਕਰ ਦਿਓ। ਪੇਮੈਂਟ ਆਨਲਾਈਨ ਰਹੂਗੀ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪਿਓਰ ਸ਼ਿਮਰ ਦੇ ਵਿੱਚ ਇਹ ਡਿਜ਼ਾਈਨਰ ਜੈਪੁਰੀ ਡਿਜ਼ਾਈਨ ਹੈ ਜੀ। ਬਹੁਤ ਹੀ ਪਿਆਰਾ ਸੂਟ ਹੈ। ਸ਼ੈਂਟੂਨ ਦੀ ਇਹਦੇ ਨਾਲ ਬਾਟਮ ਰਹੇਗੀ। ਕਲਰ ਰਹਿਣਗੇ ਇਹਦੇ ਵਿੱਚ ਚਾਰ। ਪਿਓਰ ਗਲਾਸ ਔਰਗੈਂਜਾ ਦੇ ਵਿੱਚ ਸ਼ਰਟ ਬਣੀ ਹੋਈ ਹੈ ਥ੍ਰੈਡ ਵਰਕ ਦੇ ਨਾਲ, ਦੁਪੱਟਾ ਵੀ ਥ੍ਰੈਡ ਵਰਕ ਨਾਲ ਬਣਿਆ ਹੋਇਆ। ਸ਼ੈਂਟੂਨ ਦੀ ਇਹਦੇ ਨਾਲ ਬਾਟਮ ਰਹੇਗੀ। ਕਲਰ ਇਹਦੇ ਵਿੱਚ ਵੀ ਚਾਰ ਹੋਣਗੇ। ਰੋਮਨ ਸ਼ਿਮਰ ਦੇ ਵਿੱਚ ਇਹ ਫੈਬਰਿਕ ਰਹੂਗਾ। ਸ਼ਰਟ ਜਿਹੜੀ ਹੈਗੀ ਐਮਬ੍ਰਾਇਡਰਡ ਰਹੂਗੀ। ਡਿਜ਼ਾਈਨਰ ਇਸੇ ਤਰ੍ਹਾਂ ਹੀ ਦੁਪੱਟਾ, ਸ਼ੈਂਟੂਨ ਦੀ ਬਾਟਮ ਰਹੇਗੀ।
ਪਿਓਰ ਸ਼ਿਮਰ ਦੇ ਵਿੱਚ ਇਹ ਵੀ ਡਿਜ਼ਾਈਨਰ ਸੂਟ ਰਹੇਗਾ। ਸ਼ਰਟ ਜਿਹੜੀ ਐਮਬ੍ਰਾਇਡਰੀ ਵੀ ਮਿਲੇਗੀ, ਕ੍ਰਸ਼ ਦਾ ਇਹਦੇ ਨਾਲ ਐਮਬ੍ਰਾਇਡਰੀ ਵਾਲਾ ਹੀ ਦੁਪੱਟਾ ਰਹੇਗਾ। ਬਾਟਮ ਸ਼ੈਂਟੂਨ ਦੀ ਰਹੇਗੀ। 1950 ਰੁਪਏ ਦਾ ਰੇਟ ਹੋਊਗਾ। ਪਿਓਰ ਬਨਾਰਸੀ ਸਿਲਕ ਦੇ ਵਿੱਚ ਵੀਵਿੰਗ ਵਰਕ ਵਾਲਾ ਸੂਟ ਰਹੇਗਾ। ਦੁਪੱਟਾ ਵੀ ਸੇਮ ਹੀ ਰਹੂਗਾ। ਸਿਲਕ ਦੀ ਇਹਦੇ ਨਾਲ ਬਾਟਮ ਰਹੇਗੀ ਪਲੇਨ। ਕਲਰ ਦੇਖੋ ਤੁਸੀਂ, ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਕਮੈਂਟ ਤੇ ਲਾਈਕ ਕਰਨਾ ਨਾ ਭੁੱਲਿਆ ਕਰੋ। ਸੋਹਣੇ ਸੋਹਣੇ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ। ਪਿਓਰ ਮਸਲੀਨ ਦੇ ਵਿੱਚ ਆਊ, ਡਿਜੀਟਲ ਪ੍ਰਿੰਟ ਦੇ ਵਿੱਚ ਸ਼ਰਟ ਰਹੂਗੀ। ਸ਼ਰਟ ਦੇ ਨੈਕ ਦੇ ਉੱਪਰ ਵਰਕ ਆਏਗਾ, ਪਲੱਸ ਡਿਜੀਟਲ ਪ੍ਰਿੰਟ ਰਹੇਗਾ। ਸ਼ੈਂਟੂਨ ਦੀ ਇਹਦੇ ਨਾਲ ਬਾਟਮ ਰਹੇਗੀ। ਪਿਓਰ ਸ਼ਿਫੋਨ ਦਾ ਦੁਪੱਟਾ ਰਹੇਗਾ। 1095 ਰੁਪਏ ਇਹਦਾ ਰੇਟ ਹੋਊਗਾ। ਸ਼ਿਮਰ ਦੇ ਵਿੱਚ ਆਉਣਗੇ, ਡਿਜ਼ਾਈਨਰ ਸ਼ਰਟ ਬਣੀ ਹੋਈ ਹੈ। ਨੈਕ ਦੇ ਉੱਪਰ ਵੀ ਐਮਬ੍ਰਾਇਡਰੀ ਮਿਲੇਗੀ, ਘੇਰੇ ਦੇ ਉੱਪਰ ਵੀ ਡਿਜ਼ਾਈਨਿੰਗ ਮਿਲੇਗੀ ਔਰ ਦੁਪੱਟਾ ਇਹਦਾ ਬਨਾਰਸੀ ਰਹੇਗਾ। ਕਲਰ ਬਹੁਤ ਹੀ ਜ਼ਬਰਦਸਤ ਹੈ ਇਹਦੇ ਵਿੱਚ। ਸ਼ੈਂਟੂਨ ਦੀ ਬਾਟਮ ਰਹੇਗੀ ਇਹਨਾਂ ਦੇ ਨਾਲ। ਕੋਈ ਵੀ ਸੂਟ ਤੁਸੀਂ ਆਪਣੇ ਲਈ ਲੈ ਸਕਦੇ ਹੋ। ਪਿਓਰ ਮਲ ਖਾਦੀ ਦੇ ਵਿੱਚ ਐਮਬ੍ਰਾਇਡਰਡ ਸੂਟ ਰਹਿਣਗੇ। ਇਹ ਨੈਕ ਦੇ ਉੱਪਰ ਐਮਬ੍ਰਾਇਡਰੀ ਮਿਲੇਗੀ। ਸ਼ਰਟ ਤੇ ਬਾਟਮ ਇਹਦੀ ਪ੍ਰੀਮੀਅਮ ਕਾਟਨ ਦੇ ਵਿੱਚ ਰਹੇਗੀ। ਬਾਟਮ ਦਾ ਫੈਬਰਿਕ ਬਹੁਤ ਹੀ ਵਧੀਆ ਕਾਟਨ ਦੇ ਵਿੱਚ ਮਿਲੇਗਾ ਤੇ ਸ਼ਰਟ ਦਾ ਫੈਬਰਿਕ ਮਲ ਖਾਦੀ ਦੇ ਵਿੱਚ ਰਹੇਗਾ। ਦੁਪੱਟਾ ਵੀ ਇਹਦਾ ਮਲ ਖਾਦੀ ਦੇ ਵਿੱਚ ਹੀ ਰਹੇਗਾ। ਪਿਓਰ ਮਲ ਕਾਟਨ ਦੇ ਵਿੱਚ ਇਹ ਐਮਬ੍ਰਾਇਡਰੀ ਹੈ ਜੀ ਸਾਰੀ। ਬਹੁਤ ਹੀ ਪਿਆਰੇ ਸੂਟ ਨੇ। ਸ਼ਰਟ ਤੇ ਦੁਪੱਟਾ ਸੇਮ ਰਹਿਣਗੇ। ਬਾਟਮ ਇਹਨਾਂ ਦੇ ਨਾਲ ਪ੍ਰੀਮੀਅਮ ਕੁਆਲਿਟੀ ਦੀ ਕਾਟਨ ਦੇ ਵਿੱਚ ਲੱਗੀ ਹੋਈ ਹੈ। 1790 ਰੁਪਏ ਇਹਦਾ ਰੇਟ ਹੋਊਗਾ। ਪਿਓਰ ਸ਼ਿਮਰ ਦੇ ਵਿੱਚ ਸ਼ਰਟ ਰਹੂਗੀ। ਨਵਾਂ ਡਿਜ਼ਾਈਨ ਹੈ ਜੀ, ਨੈਕ ਲਾਈਨ ਬਣੀ ਹੋਈ ਹੈ। ਦੁਪੱਟਾ ਵੀ ਹੈਂਡ ਕਰਾਫਟਡ ਰਹੂਗਾ। ਬਾਟਮ ਇਹਦੇ ਨਾਲ ਸਿਲਕ ਦੀ ਆਏਗੀ। ਬਹੁਤ ਹੀ ਪਿਆਰੀ ਕਲੈਕਸ਼ਨ ਲੈ ਕੇ ਆਏ ਜੀ ਤੁਹਾਡੇ ਲਈ। ਡਿਜ਼ਾਈਨਰ ਜੇ ਪੀਸ ਹੈ, ਜਿਨ੍ਹਾਂ ਦੀ ਡਿਮਾਂਡ ਭੈਣਾਂ ਬਹੁਤ ਜ਼ਿਆਦਾ ਕਰਦੀਆਂ ਨੇ। ਪਿਓਰ ਬਨਾਰਸੀ ਸਿਲਕ ਦੇ ਵਿੱਚ ਇਹ ਵੀ ਐਮਬ੍ਰਾਇਡਰੀ ਹੈ ਸਾਰੀ, ਹੈਂਡ ਵਰਕ ਦਾ ਕੰਮ ਮਿਲੇਗਾ। ਸ਼ਰਟ ਤੇ ਦੁਪੱਟਾ ਸੇਮ ਰਹਿਣਗੇ। ਪਿਓਰ ਪ੍ਰੀਮੀਅਮ ਸਿਲਕ ਦੇ ਵਿੱਚ ਇਹਦੀ ਬਾਟਮ ਰਹੇਗੀ। ਰੰਗ ਦੇਖੋ ਤੁਸੀਂ, ਰੰਗ ਬਹੁਤ ਜ਼ਿਆਦਾ ਸੋਹਣੇ ਨੇ। ਇਹ ਵੀ ਸ਼ਿਮਰ ਦੇ ਵਿੱਚ ਸੂਟ ਰਹਿਣਗੇ, ਐਮਬ੍ਰਾਇਡਰਡ ਨੈਕ ਬਣੀ ਹੋਈ ਹੈ। Thank you ਜੀ, ਧੰਨਵਾਦ।